ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਖਾਂਸੀ, ਨਜ਼ਲਾ, ਜ਼ੁਕਾਮ ਤੇ ਬਦਹਜ਼ਮੀ ਤੋਂ ਪਰੇਸ਼ਾਨ ਹੋ ਤੇ ਆਪਣੀ ਇਮਿਊਨਿਟੀ ਨੂੰ ਵਧਾਉਣਾ ਚਾਹੁੰਦੇ ਹੋ, ਤੇ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਲਾਹੇਵੰਦ ਤੇ ਇੰਪੋਰਟੈਂਟ ਆ, ਕਿਉਂਕਿ ਅੱਜ ਆਪਾਂ ਜਿਹੜੀ ਹੈ ਨਾ ਗੱਲ ਕਰਾਂਗੇ ਇਸ ਤਰ੍ਹਾਂ ਦੇ ਇੱਕ ਇੰਪੋਰਟੈਂਟ ਪਾਵਰਫੁਲ ਜਿਹੜਾ ਨਾ ਮਿਸ਼ਰਣ ਦੀ, ਜਿਹੜਾ ਆਪਾਂ ਨੂੰ ਜਿਹੜਾ ਆਪਣੀ ਹੈਲਥ ਨੂੰ ਬਹੁਤ ਬੈਨੀਫੀਸ਼ੀਅਲ ਹੈਗਾ। ਤੇ ਕਦੀ ਤੁਸੀਂ ਸੋਚਿਆ ਗੁੜ ਅਤੇ ਅਦਰਕ ਨੂੰ ਜੇ ਆਪਾਂ ਮਿਲਾ ਦਈਏ ਤਾਂ ਉਹਦਾ ਕੀ ਕੀ ਲਾਭ ਜਿਹੜੇ ਆਪਾਂ ਨੂੰ ਮਿਲ ਸਕਦੇ ਆ? ਆਓ ਆਪਾਂ ਜਾਣਦੇ ਹਾਂ ਇਹਨਾਂ ਦੋਵਾਂ ਨੂੰ ਮਿਲਾ ਕੇ ਜੇ ਖਾਣ ਨਾਲ ਆਪਾਂ ਨੂੰ ਕਿਹੜੇ ਕਿਹੜੇ ਚਮਤਕਾਰੀ ਜਿਹੜੇ ਨਾ ਉਹ ਫਾਇਦੇ ਜਿਹੜੇ ਆ ਉਹ ਪ੍ਰਾਪਤ ਹੁੰਦੇ ਆ। ਇਸ ਨੂੰ ਜਿਹੜਾ ਬਣਾਉਂਦੇ ਨਾ, ਇਹ ਦੋ ਤਰੀਕੇ ਆ। ਇੱਕ ਤਰੀਕਾ ਤਾਂ ਇਹ ਆ ਵੀ ਇਹਨੂੰ ਇੱਕ ਗੋਲੀ ਦੇ ਰੂਪ 'ਚ ਜਿਹੜਾ ਨਾ ਉਹ ਬਣਾ ਲਿਆ ਜਾਏ ਤੇ ਰਾਤ ਨੂੰ ਸੌਣ ਲੱਗਿਆਂ ਜਿਹੜਾ ਨਾ ਦੁੱਧ ਜਾਂ ਗਰਮ ਪਾਣੀ ਨਾਲ ਲੈ ਲਿਆ ਜਾਏ। ਤੇ ਦੂਸਰਾ ਇਹ ਆ ਵੀ ਜਿਸ ਤਰ੍ਹਾਂ ਆਪਾਂ ਚਾਹ ਬਣਾਉਂਦੇ ਹਾਂ ਨਾ, ਉਸ ਟਾਈਪ ਦਾ ਜਿਹੜਾ ਨਾ ਇਹ ਘੋਲ ਬਣਾ ਕੇ ਜਿਹੜਾ ਉਹ ਪੀ ਲਿਆ ਜਾਵੇ। ਤੇ ਆਪਾਂ ਪਹਿਲਾਂ ਗੋਲੀਆਂ ਵਾਲਾ ਤਰੀਕਾ ਜਿਹੜਾ ਉਹ ਤੁਹਾਨੂੰ ਦੱਸ ਦਾਂਗੇ ਕਿਵੇਂ ਬਣਾਉਣਾ। ਇਹਦੇ ਵਿੱਚ ਹੋਰ ਗੁੜ ਤੇ ਜਿਹੜਾ ਅਦਰਕ ਤੋਂ ਇਲਾਵਾ ਹੋਰ ਕੀ ਕੀ ਪਾਉਣਾ ਵਾ, ਉਹ ਸਾਰੀ ਜਿਹੜੀ ਆ recipe ਤੁਹਾਨੂੰ ਮੈਂ ਵਿਖਾ ਦਾਂਗਾ। ਅਦਰਕ 150 ਗ੍ਰਾਮ ਆ, 20 ਕੁ ਗ੍ਰਾਮ ਕੱਚੀ ਹਲਦੀ ਆ, 300 ਗ੍ਰਾਮ ਅਦਰਕ ਦਾ ਡਬਲ ਜਿਹੜਾ ਗੁੜ ਆ, ਤੇ ਅਜਵਾਇਨ ਆ, ਇਹ ਸਿਰਫ ਅੱਧਾ ਕੁ ਚਮਚਾ, 10 ਕੁ ਪੀਸ ਜਿਹੜੇ ਕਾਲੀ ਮਿਰਚ ਦੇ ਆ, ਤੇ ਆਹ 10 ਕੁ ਪੀਸ ਛੋਟੀ ਇਲਾਚੀ ਹਰੀ ਦੇ ਆ, ਤੇ ਅੱਧਾ ਕੁ ਚਮਚਾ ਸੌਂਫ ਆ, ਤੇ ਆਹ ਮਗਾਂ ਵਾ ਤਿੰਨ ਕੁ, ਤੇ ਆਹ ਮਨੱਕੇ ਆ 10 ਕੁ। ਤੇ ਆਹ ਜਿਹੜੀ ਆ ਨਾ ਇਹ ਮਿਸ਼ਰੀ ਆ ਜਿਹੜੀ ਆਪਣੀ ਹੁੰਦੀ ਹੈ ਨਾ ਧਾਗੇ ਵਾਲੀ, ਉਹਨੂੰ ਕੁੱਟ ਕੇ ਪੀਸ ਲਿਆ, ਪੀਸ ਕੇ ਰੱਖੀ ਹੋਈ ਆ, ਤੇ ਇਹ ਬਾਅਦ 'ਚ ਜਿਹੜੀ ਇਹਨੂੰ ਰੋਲ ਕਰਨ ਵਾਸਤੇ ਕੰਮ ਆਊਗੀ। ਤੇ ਆਹ 1.5 ਕੁ ਚਮਚਾ ਜਿਹੜਾ ਦੇਸੀ ਘਿਓ ਆ। ਪਹਿਲਾਂ ਜਿਹੜਾ ਇਲਾਚੀ ਤੇ ਸੌਂਫ ਆ ਨਾ, ਇਹਨੂੰ ਇਹਦੇ ਵਿੱਚ ਪਾ ਕੇ ਤੇ ਪੀਸ ਲੈਣਾ। ਆਹ ਮੁਨੱਕੇ 'ਚ ਨਾ ਵਿੱਚ ਬੀਜ ਹੁੰਦੇ ਆ, ਆਹ ਬੀਜ ਕੱਢ ਲੈਣੇ ਆ ਤੇ ਇੱਦਾਂ ਇਹਨੂੰ ਨਾ ਛੋਟੇ ਛੋਟੇ ਕਰਕੇ ਤੇ ਰੱਖ ਲੈਣਾ। ਸਾਰਾ ਸਮਾਨ ਨਾ ਰੈਡੀ ਕਰਕੇ ਰੱਖ ਲਿਆ। ਅਦਰਕ ਜਿਹੜਾ ਵਾ ਇਹ ਸਾਫ਼ ਕਰ ਲਿਆ, ਗੁੜ ਜਿਹੜਾ ਨਿੱਕੇ ਨਿੱਕੇ ਪੀਸ ਕਰ ਲਏ ਆ, ਤੇ ਆਹ ਜਿਹੜੀ ਕਾਲੀ ਮਿਰਚ, ਜਵੈਣ ਤੇ ਮਗਾਂ ਸੀ, ਤੇ ਉਹਨਾਂ ਨੂੰ ਪੀਸ ਕੇ ਨਾ ਐਨ ਨਿੱਕਾ ਨਿੱਕਾ ਕਰਕੇ ਰੱਖ ਲਿਆ। ਤੇ ਆਹ ਸੌਂਫ ਤੇ ਨਾਲ ਹੈਗੀਆਂ ਲਾਚੀਆਂ, ਉਹਨਾਂ ਨੂੰ ਐਂ ਪੀਸ ਕੇ ਛਾਣ ਕੇ ਰੱਖ ਲਿਆ। ਆਹ ਜਿਹੜੀਆਂ ਹੈਗੀਆਂ ਮਨੱਕੇ, ਇਹਨਾਂ ਦੇ ਬੀਜ ਕਰਕੇ ਤੇ ਨਿੱਕੇ ਨਿੱਕੇ ਕੱਟ ਕੇ ਰੱਖ ਲਿਆ। ਤੇ ਆਹ ਖੰਡ ਆਪਾਂ ਜਿਹੜੀ ਆ, ਸੋਰੀ, ਮਿਸ਼ਰੀ ਜਿਹੜੀ ਆ ਪੀਸ ਕੇ ਨਾ ਤੇ ਉਹਨੂੰ ਪਹਿਲਾਂ ਰੱਖਿਆ ਤੇ ਨਾਲ ਘਿਓ ਰੱਖ ਲਿਆ। ਤੇ ਹੁਣ ਆਪਾਂ ਇਹਨੂੰ ਅਦਰਕ ਨੂੰ ਜਿਹੜਾ ਨਾ ਇਹ ਆਪਾਂ ਭੁੰਨਣਾ ਵਾ। ਹਲਦੀ ਤੇ ਅਦਰਕ ਜਿਹੜਾ ਨਾ ਆਪਾਂ ਇਹਨੂੰ ਇਸ ਤਰ੍ਹਾਂ ਭੁੰਨ ਲਵਾਂਗੇ। ਜੇ ਤੁਸੀਂ ਮੰਨ ਲਓ ਨਹੀਂ ਹੋਵੇ ਨਾ ਜਾਲੀ ਜੀ, ਤੇ ਆਪਾਂ ਉਸ ਤਰ੍ਹਾਂ ਵੀ ਸਿੱਧਾ ਵੀ ਡਾਇਰੈਕਟ ਵੀ ਕਰ ਸਕਦੇ ਹਾਂ, ਪਰ ਆਹ ਕਿਉਂਕਿ ਜੋ ਜਾਲੀ ਇਸੇ ਕੰਮ ਨੂੰ ਆ ਤੇ ਇਹਦੀ ਆਪਾਂ ਹੁਣ ਵਰਤੋਂ ਕਰਾਂਗੇ, ਨਹੀਂ ਤਾਂ ਉਸ ਤਰ੍ਹਾਂ ਵੀ ਕਰ ਸਕਦੇ ਹਾਂ ਆਪਾਂ। ਜੇ ਉਂਝ ਕਰਨਾ ਹੋਵੇ ਤੇ ਆਹ ਸਿੱਧਾ ਜਿਹਾ ਤਰੀਕਾ, ਥੋੜ੍ਹਾ ਟਾਈਮ ਜ਼ਿਆਦਾ ਲੱਗੂਗਾ, ਇੰਝ ਰੱਖ ਕੇ ਨਾ ਤੇ ਕਰ ਸਕਦੇ ਤੁਸੀਂ। 5-7 ਮਿੰਟਾਂ 'ਚ ਹੀ ਨਾ ਲਗਭਗ ਆਹ ਸਾਰੇ ਭੁੱਜ ਗਏ ਆ। ਤੇ ਹੁਣ ਉਹਨਾਂ ਨੂੰ ਆਪਾਂ ਥੋੜ੍ਹੇ ਠੰਡੇ ਕਰਕੇ ਨਾ ਤੇ ਉਹ ਤੋਂ ਬਾਅਦ ਇਹਨੂੰ ਛਿੱਲ ਲਾਂਗੇ। ਇਹ ਨਾ ਹੁਣ ਪੂਰੀ ਤਰ੍ਹਾਂ ਭੁੱਜ ਗਏ ਆ ਤੇ ਇਹਨਾਂ ਨੂੰ ਲਾਹ ਕੇ ਨਾ ਪਹਿਲਾਂ ਪਾਣੀ 'ਚ ਪਾ ਲਾਂਗੇ ਥੋੜ੍ਹਾ ਚਿਰ, ਨਾਲੇ ਸਾਫ਼ ਹੋ ਜਾਣਗੇ ਉੱਥੇ। ਇਹਨੂੰ ਨਾ ਥੋੜ੍ਹਾ ਧੋ ਕੇ ਤੇ ਆਹ ਸਾਫ਼ ਕਰ ਲਾਂਗੇ। ਸਾਫ਼ ਕਰ ਲਿਆ ਆਪਾਂ, ਹਲਦੀ ਵੀ ਹੋ ਗਈ, ਅਦਰਕ ਵੀ ਹੋ ਗਿਆ ਤੇ ਆਹ ਆਪਾਂ ਨੂੰ ਨਾ ਛੋਟਾ ਕੱਟ ਲਾਂਗੇ ਇੰਝ ਕੱਟ ਕੇ ਤੇ ਗ੍ਰਾਈਂਡ ਕਰਨਾ ਇਹਨੂੰ। ਤੇ ਬੜਾ ਸੌਫਟ ਹੋ ਗਿਆ। ਆਹ ਹਲਦੀ ਵੀ ਨਾਲ ਹੀ ਕੱਟ ਕੇ ਨਾ ਤੇ ਇਕੱਠਾ ਹੀ ਪਾ ਦੇਣਾ ਆਪਾਂ ਛੋਟੇ ਪੀਸ ਕਰਕੇ ਤੇ ਆਹ ਮਿਕਸੀ 'ਚ ਪਾ ਕੇ ਤੇ ਆਪਾਂ ਕਰ ਲੈਂਦੇ। ਚਲੋ ਆਪਾਂ ਗ੍ਰਾਈਂਡ ਕਰਦੇ ਹਾਂ ਨਾ, ਆਹ ਇੱਕ ਪਾਸੇ ਲੱਗ ਜਾਂਦਾ ਸਾਰਾ। ਇਹਨੂੰ ਇਸ ਤਰ੍ਹਾਂ ਸਾਈਡਾਂ ਤੋਂ ਲਾਹ ਕੇ ਨਾ ਤੇ ਵਿੱਚ ਕਰ ਲੈਣਾ ਤੇ ਫਿਰ ਬੜੇ ਆਰਾਮ ਨਾਲ ਹੋ ਜਾਏਗਾ, ਨਹੀਂ ਤਾਂ ਅਦਰਵਾਈਜ਼ ਉਂਝ ਹੀ ਇਹਨੇ ਘੁੰਮਦੇ ਫਿਰਦੇ ਰਹਿਣਾ ਵਿੱਚ। ਜੇ ਲੋੜ ਹੋਵੇ ਨਾ ਤੇ ਥੋੜ੍ਹਾ ਜਿਹਾ ਨਾ ਛਿੱਟਾ ਪਾਣੀ ਦਾ ਦੇ ਦੇਣਾ ਜੇ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ। ਹੈ ਨਾ, ਚਮਚਾ ਕੁ ਘਿਓ ਦਾ ਪਾ ਦੇਣਾ, ਸਮਝ ਲਓ 1.5 ਕੁ ਚਮਚਾ। ਇਹ ਪਾ ਕੇ ਆਹ ਜਿਹੜੀ ਪੇਸਟ ਆਪਾਂ ਕੀਤੀ ਹੈ ਨਾ ਅਦਰਕ ਤੇ ਹਲਦੀ ਦੀ, ਇਹਨੂੰ ਆਪਾਂ ਵਿੱਚ ਪਾ ਕੇ ਨਾ ਜਵੈਣ, ਕਾਲੀ ਮਿਰਚ ਤੇ ਹਰੜ ਜਿਹੜੀ ਸੀ ਨਾ ਪੀਸੀ ਹੋਈ ਹੈ ਬਰੀਕ, ਉਹ ਵੀ ਵਿੱਚ ਇੱਥੇ ਪਾ ਦਾਂਗੇ ਇਹਦੇ ਤੜਕੇ 'ਚ। ਬਿਲਕੁਲ ਅੱਗ ਥੱਲੇ ਕਰਕੇ ਨਾ ਤੇ ਆਹ ਗੁੜ ਵੀ ਜਿਹੜਾ ਪੀਸਿਆ, ਨਿੱਕੇ ਨਿੱਕੇ ਟੁਕੜੇ ਕੀਤੇ ਵੀ ਪਾ ਲੈਣਾ ਆਪਾਂ ਤੇ ਇਹਨੇ ਹੌਲੀ ਹੌਲੀ ਆਪੇ ਪਾਣੀ ਛੱਡ ਦੇਣਾ ਜੇ। ਆਹ ਨਾ ਆਪਾਂ ਇਹਨੂੰ ਹਿਲਾਈ ਜਾਣਾ, ਇਹਨੇ ਥੋੜ੍ਹੇ ਚਿਰ 'ਚ ਹੀ ਪਾਣੀ ਛੱਡ ਦੇਣਾ ਆਪ ਹੀ, ਕੋਈ ਵਿੱਚ ਪਾਣੀ ਪਾਉਣ ਦੀ ਕਿਸੇ ਚੀਜ਼ ਦੀ ਲੋੜ ਨਹੀਂ। ਗੁੜ ਜਿਹੜਾ ਇਹਨੇ ਆਪਣੇ ਆਪ ਹੀ ਮੈਲਟ ਹੋ ਜਾਣਾ ਹੁੰਦਾ। ਅੱਛਾ, ਜਿਹੜਾ ਇਲਾਚੀ ਤੇ ਸੌਂਫ ਆ ਉਹ ਵੀ ਪਾ ਦੇਣੀ ਆਪਾਂ ਬਰੀਕ ਹੋਈ।
ਇਸੇ ਤਰ੍ਹਾਂ ਜਿਹੜੇ ਮਨੱਕੇ ਆ, ਇਹ 'ਚੋਂ ਬੀ ਬਾ ਸਾਰੇ ਕੱਢੇ ਹੋਏ ਜੇ, ਅਤੇ ਇਹਨਾਂ ਨੂੰ ਚਲਾ ਲੈਣਾ। ਥੋੜ੍ਹੇ ਚਿਰ ਬਾਅਦ ਇਹਨੇ ਝੱਗ ਜਿਹੀ ਛੱਡ ਦੇਣੀ ਆ, ਫਿਰ ਗੈਸ ਬੰਦ ਕਰਕੇ ਇਹਨੂੰ ਠੰਡਾ ਕਰੀ ਜਾਣਾ ਆਪਾਂ। ਅਤੇ ਇਹਦੇ ਨਾਲ ਜਿਹੜੇ ਹੁਣ ਫਾਇਦੇ ਆ ਉਹ ਤੁਸੀਂ ਦੇਖ ਲਓ। ਸਾਰਿਆਂ ਨਾਲੋਂ ਪਹਿਲਾਂ ਇਹਦਾ ਫਾਇਦਾ ਤਾਂ ਇਹ ਆ ਵੀ ਇਹ ਜਿਹੜਾ ਸਾਡੇ ਹਾਜ਼ਮੇ ਨੂੰ ਨਾ ਇਹਨੇ ਦਰੁਸਤ ਕਰਨਾ। ਦੂਸਰਾ ਇਹ ਆ ਵੀ ਇਹ ਇਮਿਊਨਿਟੀ ਜਿਹੜੀ ਨਾ ਵਧਾਉਣੀ ਆ, ਰੋਗਾਂ ਨਾਲ ਜਿਹੜੀ ਲੜਨ ਦੀ ਸ਼ਕਤੀ ਆ ਨਾ ਉਹ ਇਹਨੇ ਵਧਾਉਣੀ ਆ। ਅਤੇ ਤੀਜਾ ਜੋੜਾਂ ਦੇ ਜਿਹੜੇ ਹੈਗੇ ਆ ਨਾ ਸੋਜ ਅਤੇ ਹੋਰ ਜਿਹੜੀਆਂ ਮਾਸਪੇਸ਼ੀਆਂ ਜਿਹੜੀਆਂ ਉਹ ਦੁਖਦੀਆਂ, ਉਹਨਾਂ ਨੂੰ ਵੀ ਠੀਕ ਕਰਨਾ। ਅਤੇ ਚੌਥਾ ਇਹ ਆ ਵੀ ਜਿਸ ਤਰ੍ਹਾਂ ਖਾਂਸੀ, ਬਲਗਮ, ਜ਼ੁਕਾਮ, ਰੇਸ਼ਾ, ਇਹ ਇਹਨਾਂ ਨੂੰ ਵੀ ਜਿਹੜਾ ਇਹ ਦੂਰ ਕਰਦਾ। ਅਤੇ ਪੰਜਵਾਂ ਇਹ ਤਾਕਤ ਵਧਾਉਂਦਾ, ਫੁਰਤੀ ਅਤੇ ਚੁਸਤੀ ਜਿਹੜੀ ਸਰੀਰ 'ਚ ਲਿਆਉਂਦਾ ਜੀ। ਅਤੇ ਆਹ ਹੁਣ ਜਿਸ ਤਰ੍ਹਾਂ ਹੁਣ ਆਹ ਝੱਗ ਜਿਹੀ ਛੱਡਣ ਲੱਗ ਪਿਆ ਅਤੇ ਆਪਾਂ ਇਹਨੂੰ ਫਿਰ ਬਾਅਦ 'ਚ ਕਰ ਲੈਣਾ ਠੰਡਾ। ਹਾਂਜੀ, ਠੰਡਾ ਕਰਕੇ ਅਤੇ ਗੋਲੀਆਂ ਬਣਾਉਣੀਆਂ। ਅਤੇ ਬਹੁਤਾ ਵੀ ਇਹਨੂੰ ਅਸੀਂ ਕਰ ਨਹੀਂ ਸਕਦੇ ਅੱਗ 'ਤੇ, ਅਤੇ ਇਹਨੂੰ ਇੱਕ ਵਾਰੀ ਅੱਗ ਬੰਦ ਕਰਕੇ ਅਤੇ ਫਿਰ ਇਹਨੂੰ ਕਰਨਾ ਪੈਣਾ ਹੌਲੀ ਹੌਲੀ ਠੰਡਾ ਹਿਲਾ ਹਿਲਾ ਕੇ, ਠੀਕ ਨਹੀਂ? ਜੇ ਇਹਨੂੰ ਰੱਖ ਦਾਂਗੇ ਤਾਂ ਤਾਂ ਵੀ ਨਹੀਂ। ਸਿਰਫ 1 ਮਿੰਟ ਆ, ਬਿਲਕੁਲ ਮੱਠੀ ਅੱਗ 'ਤੇ ਜੇ ਬਿਲਕੁਲ। ਅਤੇ ਇਹ ਪਾਣੀ ਕਿੱਥੇ ਹੈਗਾ ਨਾ, ਇੱਥੇ ਵੇਖ ਦਿੰਦੇ ਹਾਂ। ਆਹ ਹੁਣ ਪਾਣੀ 'ਚ ਪਾ ਕੇ ਨਾ ਆਹ ਬਹਿ ਗਿਆ ਆ। ਜਦੋਂ ਆਪਾਂ ਲਾਵਾਂਗੇ ਨਾ, ਆਹ ਵੇਖੋ ਹੱਥ ਨਾਲ ਚੰਬੜਦਾ ਨੀਗਾ, ਵੱਝਦਾ ਪਿਆ ਥੋੜ੍ਹਾ ਥੋੜ੍ਹਾ, ਥੋੜ੍ਹਾ ਜਿਹਾ ਹੋਰ ਇਹਦੀ ਲੋੜ ਆ। ਆਹ ਜਿਸ ਤਰ੍ਹਾਂ ਗੋਲੀ ਬਣ ਸਕਦੀ ਆ। ਅਤੇ ਇਹਨੂੰ ਹੁਣ ਆਪਾਂ ਲਾਹ ਲਾਂਗੇ। ਆਹ ਜਿਹੜਾ ਝੱਗ ਇਹਨੇ ਛੱਡਤੀ ਆ ਅਤੇ ਗੈਸ ਬੰਦ ਕਰ ਲੈਂਦੇ ਇਹਨੂੰ, ਗੈਸ ਨੂੰ ਕਰ ਲੈਂਦੇ ਬੰਦ ਅਤੇ ਇਹਨੂੰ ਹਿਲਾਈ ਜਾਣਾ ਆਪਾਂ। ਇਹਨੂੰ ਅੱਗ ਤੋਂ ਲਾਹ ਕੇ ਵੀ ਨਾ ਹਿਲਾਈ ਜਾਣਾ। ਹਾਂਜੀ, ਇਹਨੂੰ ਬਿਲਕੁਲ ਜਿਸ ਤਰ੍ਹਾਂ ਠੰਡਾ ਹੋਊਗਾ ਨਾ ਫਿਰ ਇਹਨੇ ਜੰਮ ਜਾਣਾ। ਪਰ ਜੇ ਇਹਨੂੰ ਪਏ ਪਏ ਨੂੰ ਕਹਾਂਗੇ ਵੀ ਇਹ ਆਪੇ ਹੀ ਜੰਮ ਜੇ ਤਾਂ ਉਹਨੇ ਨਾਲ ਹੀ ਚੰਬੜ ਜਾਣਾ। ਹਿਲਾਉਂਦੇ ਰਵਾਂਗੇ ਅਤੇ ਠੀਕ ਢੰਗ ਨਾਲ ਜਿਹੜਾ ਇਹਨੇ ਠੰਡਾ ਹੋ ਕੇ ਅਤੇ ਜੰਮ ਜਾਣਾ। ਦੂਸਰੇ ਤਰੀਕੇ 'ਚ ਨਾ 1 ਕੱਪ ਪਾਣੀ ਲੈਣਾ ਆਪਾਂ ਅਤੇ ਇਹਨੂੰ ਗਰਮ ਕਰਕੇ ਅਤੇ ਇਹਦੇ ਵਿੱਚ ਹੀ ਨਾ ਆਪਾਂ 1 ਚਮਚਾ ਜਿਹੜਾ ਨਾ ਅਦਰਕ ਦੀ ਪੇਸਟ ਜਿਹੜੀ ਨਾ ਉਹ ਪਾ ਦੇਣੀ। ਇਹਨੂੰ ਅਦਰਕ ਨੂੰ ਚੰਗੀ ਤਰ੍ਹਾਂ ਉਬਾਲ ਕੇ ਨਾ ਇਹ 'ਚ ਜਿਸ ਤਰ੍ਹਾਂ ਚਾਹ ਰਿੰਨੀ ਦੀ ਆ, ਰਿੰਨ ਕੇ ਅਤੇ ਉਹ ਤੋਂ ਬਾਅਦ ਆਹ ਗੁੜ ਜਿਹੜਾ 2 ਚਮਚੇ ਆ, ਇਹਨੂੰ ਚੰਗੀ ਤਰ੍ਹਾਂ ਪੀਸ ਕੇ ਵਿੱਚ ਸੁੱਟ ਦੇਣਾ।
ਜਦੋਂ ਚੰਗੀ ਤਰ੍ਹਾਂ ਰਿੱਝ ਜੇ ਨਾ, ਤੇ ਉਦੋਂ ਆਪਾਂ ਲਾਹ ਕੇ ਤੇ ਇਹਨੂੰ ਫਿਰ ਕੱਢ ਲੈਣਾ ਗਲਾਸ 'ਚ। ਬਿਲਕੁਲ ਜਿਸ ਤਰ੍ਹਾਂ ਦੁੱਧ ਤੋਂ ਬਿਨਾਂ ਚਾਹ ਹੁੰਦੀ ਹੈ ਨਾ, ਉਹੋ ਜਿਹਾ ਬਣ ਜਾਣਾ ਇਹਨੇ। ਠੰਡਾ ਹੋ ਗਿਆ ਨਾ, ਆਹ ਕੋਈ ਇਸ ਤਰ੍ਹਾਂ ਦਾ ਬਣ ਗਿਆ, ਪੇੜਾ ਜਿਹਾ ਇੰਝ ਬਣ ਜਾਊਗਾ। ਸਾਰੇ ਨੂੰ ਇਕੱਠਾ ਕਰਕੇ ਨਾ ਆਪਾਂ ਫਿਰ ਇਹ ਗੋਲੀਆਂ ਜਿਹੀਆਂ ਬਣਾ ਦੇਣੀਆਂ ਤੇ ਉਸ ਤੋਂ ਬਾਅਦ ਫਿਰ ਇਹਨੂੰ ਸਟੋਰ ਕਰ ਲੈਣਾ ਆਪਾਂ। ਆਹ ਜਿਹੜੀ ਪੀਸੀ ਹੋਈ ਹੈਗੀ ਨਾ ਮਿਸ਼ਰੀ, ਇਹਨੂੰ ਇੱਥੇ ਖਿਲਾਰ ਲੈਣਾ ਆਪਾਂ ਚੰਗੀ ਤਰ੍ਹਾਂ। ਆਹ ਇਸ ਤਰ੍ਹਾਂ ਗੋਲੀਆਂ ਬਣਾ ਕੇ ਨਾ, ਇਹ ਹਿਸਾਬ ਦੀਆਂ ਬਣਾਉਣੀਆਂ। ਇਹ ਗੋਲੀ ਜਿਹੜੀ ਹੈ ਨਾ, ਖਾਣ ਦਾ ਇੱਕ ਪੈਮਾਨਾ ਵੀ ਇਹ ਬਣਨਾ ਵਾ। ਤੇ ਆਹ ਇਹਨਾਂ 'ਚ ਮਿਸ਼ਰੀ 'ਚ ਜਿਹੜੀ ਨਾ, ਇਹ ਜਦੋਂ ਸਟੋਰ ਕਰਨੀ ਹੈ ਨਾ, ਨਹੀਂ ਤੇ ਇਹਨੇ ਇੱਕ ਦੂਜੇ ਨਾਲ ਲੱਗ ਜਾਣਾ। ਇਸ ਤਰ੍ਹਾਂ ਕਰਕੇ ਲਾਈ ਜਾਣੀ। ਆਹ ਨਾ ਤਿਆਰ ਹੋ ਗਈਆਂ ਜੇ ਆਪਣੀਆਂ ਜਿਹੜੀਆਂ ਗੁੜ ਤੇ ਅਦਰਕ ਦੀਆਂ ਜਿਹੜੀਆਂ ਨਾ ਗੋਲੀਆਂ ਵਾ। ਇਹ ਨੁਸਖਾ ਜਿਹੜਾ ਨਾ ਇੱਕ ਸਮਝ ਲਓ ਦਵਾਈ ਦੀ ਦਵਾਈ ਆ, ਤੇ ਸਮਝ ਲਓ ਰਾਤ ਦੇ ਟਾਈਮ ਰੋਟੀ ਤੋਂ ਬਾਅਦ ਮਿੱਠਾ ਖਾਣ ਵਾਲਾ ਜਿਹੜਾ ਆਪਾਂ ਖਾਂਦੇ ਹਾਂ, ਉਹ ਵੀ ਆਪਣਾ ਤਿਆਰ ਹੋ ਗਿਆ। ਬਾਕੀ ਛੋਟੀਆਂ ਵਾ, ਇੱਕੋ ਸਾਈਜ਼ ਦੀਆਂ ਬਣਾਇਓ, ਇੱਕ ਤੋਂ ਵੱਧ ਨਹੀਂ ਖਾਣੀ। ਤੇ ਵਧੀਆ ਚੀਜ਼ ਆ, ਤੇ ਇਹ ਜ਼ਰੂਰ ਮਤਲਬ ਬਣਾਓ ਵੀ ਤੇ ਇਹਨੂੰ ਖਾਓ ਵੀ। ਇਹਨੇ ਜਿਹੜੀਆਂ ਨਾ ਸਰਦੀਆਂ 'ਚ ਤੁਹਾਡੇ ਲਈ ਇਹ ਮਤਲਬ ਰਾਮਬਾਣ ਦਾ ਕੰਮ ਕਰਨਾ ਇਹਨੇ। ਇਹਨੇ ਖੰਘ, ਖਾਂਸੀ, ਜ਼ੁਕਾਮ, ਰੇਸ਼ਾ ਜਿਹੜਾ ਵਾ, ਬਲਗਮ ਆ, ਉਹ ਉਡਾ ਦੇਣੀ ਆ। ਸਰੀਰ ਨੂੰ ਇਹਨੇ ਗਰਮਾਇਸ਼ ਦੇਣੀ ਆ ਤੇ ਇਮਿਊਨਿਟੀ ਤੁਹਾਡੀ ਵਧਾਉਣੀ ਆ। ਤੇ ਇਹ ਬਹੁਤ ਚੰਗੀ ਚੀਜ਼ ਆ। ਖਾਣੀ ਕਦੋਂ ਆ, ਉਹਦਾ ਧਿਆਨ ਰੱਖਿਓ। ਬਰਸਾਤਾਂ ਤੋਂ ਲੈ ਕੇ ਤੇ ਇਹ ਪੂਰੀਆਂ ਸਰਦੀਆਂ ਤੱਕ ਇਹ ਚੱਲ ਸਕਦੀ ਆ। ਗਰਮੀ ਦੇ ਵਿੱਚ ਬਿਲਕੁਲ ਨਹੀਂ ਖਾਣੀ। ਕੋਈ ਬੇਟੀ ਜਿਹੜੀ ਆ ਬੱਚੇ ਨੂੰ ਜਨਮ ਦੇਣ ਵਾਲੀ ਆ, ਉਹ ਵੀ ਇਹ ਤੋਂ ਗੁਰੇਜ਼ ਕਰੇ। ਕਿਸੇ ਦੇ ਕੋਈ ਗੋਲੀ ਦਵਾਈ ਚੱਲਣ ਡਈ ਆਲਰੇਡੀ ਤੇ ਮਰੀਜ਼ ਆ ਕੋਈ, ਤੇ ਉਹ ਵੀ ਆਪਣੇ ਡਾਕਟਰ ਦੀ ਰਾਏ ਅਨੁਸਾਰ ਖਾਵੇ। ਬਾਕੀ ਸਾਰਿਆਂ ਲਈ ਠੀਕ ਆ, ਇੱਕ ਤੋਂ ਵੱਧ ਖਾਣੀ ਨਹੀਂ ਜੇ। ਤੇ ਰਾਤ ਦੇ ਟਾਈਮ ਖਾਓਗੇ, ਪਾਣੀ ਜਿਹੜਾ ਨਾ ਉਹ ਪੂਰਾ ਪੀਣਾ ਜੇ, ਪਾਣੀ ਦਾ ਲਿਹਾਜ਼ ਨਹੀਂ ਕਰਨਾ। ਪਾਣੀ ਜਿਹੜਾ 10 ਤੋਂ 12 ਗਲਾਸ ਡੇਲੀ ਪੀਣਾ ਹੀ ਪੀਣਾ ਜੇ, ਭਾਵੇਂ ਇਹ ਨਾ ਵੀ ਖਾਓ ਤਾਂ ਵੀ ਜ਼ਰੂਰੀ ਜੇ। ਆਪਾਂ ਨੂੰ ਸਰਦੀਆਂ 'ਚ ਜਿਹੜੀ ਹੈ ਨਾ ਪਿਆਸ ਨਹੀਂ ਲੱਗਦੀ, ਪਰ ਆਪਾਂ ਪੀਣਾ ਵਾ, ਜ਼ਰੂਰਤ ਆ ਸਰੀਰ ਨੂੰ, ਇੰਨਾ ਧਿਆਨ ਰੱਖਿਓ। ਬਾਕੀ ਜਿਹੜੀ ਆ ਨਾ ਵੀਡੀਓ ਵੇਖ ਕੇ ਜੇ ਚੰਗੀ ਲੱਗੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਤੇ ਬਾਕੀ ਜਿਹੜਾ ਚੈਨਲ ਨਵਾਂ ਵਾ ਤੇ ਤੁਹਾਡੀ ਹੈਲਪ ਦੀ ਵੀ ਇਸ ਮਸਲੇ 'ਤੇ ਲੋੜ ਆ। ਆਹ ਜਿਹੜਾ ਬਣਾਇਆ ਨਾ ਇਹ ਦੂਸਰਾ ਗਲਾਸ ਜਿਹੜਾ ਵਾ, ਇਹ ਸਾਨੂੰ ਉਹ ਆ ਵੀ ਜਦੋਂ ਬਹੁਤ ਜ਼ਿਆਦਾ ਨਜ਼ਲਾ ਜ਼ੁਕਾਮ ਹੋਵੇ ਤਾਂ ਉਦੋਂ ਇੱਕ ਅੱਧੀ ਵਾਰੀ ਆਪਾਂ ਪੀ ਲਈਏ। ਅਦਰਵਾਈਜ਼ ਇਹ ਜਿਹੜੀ ਆ ਚੀਜ਼ ਬਣੀ ਹੈ ਨਾ, ਇਹ ਪੂਰੀ ਗਜ਼ਾ ਬਣੀ ਆ। ਜਿਹੜੇ ਪੁਰਾਣੇ ਬਜ਼ੁਰਗ ਹੈਗੇ ਸੀ ਨਾ, ਉਹ ਆਪਣੇ ਬਣਾ ਕੇ ਇਹ ਚੀਜ਼ ਜਿਹੜੇ ਖਾਂਦੇ ਰਹੇ, ਸਾਨੂੰ ਖਵਾਉਂਦੇ ਰਹੇ ਆ ਅਤੇ ਅਸੀਂ ਖਾਂਦੇ ਰਹੇ ਹਾਂ। 67 ਸਾਲਾਂ ਦੇ ਹੋ ਗਏ ਹਾਂ, ਬੜੇ ਬਜ਼ੁਰਗਾਂ ਦੇ ਸਾਥ ਆਪਾਂ ਲੰਮਾ ਸਮਾਂ ਰਹੇ ਹਾਂ ਅਤੇ ਦੇਖਦੇ ਰਹੇ ਉਹਨਾਂ ਨੂੰ ਵੀ ਇਹ ਜਿਹੜੇ ਦੇਸੀ ਨੁਸਖੇ ਜਿਹੜੇ ਬਣਾਏ ਜਾਂਦੇ ਸੀ ਅਤੇ ਉਹ ਮਤਲਬ ਖਾਧੇ ਵੀ ਜਾਂਦੇ ਸੀ ਘਰ 'ਚ, ਅਤੇ ਉਹੀ ਸਾਡੀ ਦਵਾਈ ਹੁੰਦੀ ਸੀ, ਉਹੀ ਸਾਡੀ ਗਜ਼ਾ ਹੁੰਦੀ ਸੀ, ਇੱਕ ਤਰ੍ਹਾਂ ਦੀ ਖੁਰਾਕ ਵੀ ਉਹੀ ਹੁੰਦੀ। ਅਤੇ ਚਲੋ ਚੰਗਾ, ਕਿਸੇ ਹੋਰ ਵੀਡੀਓ 'ਚ ਮਿਲਾਂਗੇ, ਇਸੇ ਤਰ੍ਹਾਂ ਦਾ ਕੋਈ ਹੋਰ ਨੁਸਖਾ ਤੁਹਾਡੇ ਨਾਲ ਸਾਂਝਾ ਕਰਾਂਗੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।